ਆਪਾਂ ਖੜੇ ਆ ਪਿੰਡ ਲੱਖੇ ਵਾਲੀ ਵਿੱਚ। ਇਹ ਲੱਖੇਵਾਲੀ ਦਾ ਕ੍ਰਿਕਟ ਗਰਾਊਂਡ ਹੈ। ਇਸ ਦਾ ਉਦਘਾਟਨ ਡਾਕਟਰ ਬਲਜੀਤ ਕੌਰ ਜੀ ਨੇ ਕੀਤਾ ਹੈ। ਜਦੋਂ ਤੋਂ ਆਮ ਆਦਮੀ ਪਾਰਟੀ ਦੀ ਇਹ ਸਰਕਾਰ ਆਈ ਹੈ ਤਾਂ ਇਹਨਾਂ ਨੇ ਖੇਡਾਂ ਵੱਲ ਖਾਸ ਧਿਆਨ ਦਿੱਤਾ ਹੈ। ਇਹ ਗਰਾਊਂਡ ਜਿਹੜਾ ਕਿ ਉਸ ਤੋਂ ਪਹਿਲਾਂ ਇੱਥੇ ਬਹੁਤ ਕੁਝ ਕੂੜਾ ਕਰਕਟ ਖਿਲ ਰਿਹਾ ਹੁੰਦਾ ਸੀ, ਸਰਕਾਰ ਦੇ ਆਉਣ ਤੋਂ ਬਾਅਦ ਇਹਨੂੰ ਨਵੀਂ ਰੂਪ ਰੇਖਾ ਦਿੱਤੀ ਗਈ ਹੈ। ਇੱਥੇ ਦੇਖ ਸਕਦੇ ਹੋ ਤੁਸੀਂ, ਬੱਚੇ ਖੇਡ ਰਹੇ ਆ, ਸ਼ਾਮ ਦਾ ਸਮਾਂ, ਹਜੇ ਬੱਚੇ ਆ ਰਹੇ ਆ। ਤਾਂ ਇਸ ਤੋਂ ਬਾਅਦ ਬਹੁਤ ਹੀ ਵਧੀਆ ਬੱਚੇ ਖੇਡ ਕੇ ਇੱਥੋਂ ਸਟੇਟ ਵੀ ਖੇਡ ਆਏ ਆ ਸਾਡੇ ਪਿੰਡ ਦੇ ਵਿੱਚੋਂ। ਇਹ ਮਾਨ ਸਾਹਿਬ ਦੀ ਉਦਮ ਸਦਕਾ ਹੀ ਹੋਇਆ ਕਿ ਉਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਤੋਂ ਪਾਸੇ ਕਰਨ ਲਈ ਇਹੋ ਜਿਹੇ ਖੇਡ ਮੈਦਾਨ ਮੁਹੱਈਆ ਕਰਵਾਏ ਆ, ਤਾਂ ਜੋ ਕਿ ਬੱਚੇ ਨਸ਼ਿਆਂ ਤੋਂ ਪਾਸੇ ਹੋ ਕੇ ਤੇ ਖੇਡਾਂ ਵੱਲ ਲੱਗਣ। ਤੇ ਸਾਡੀ ਬੇਨਤੀ ਆ ਵੀ ਸਰਕਾਰ ਹੋਰ ਵੀ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ। ਇੱਕ ਸਾਡੇ ਪਿੰਡ ਵਿੱਚ ਹੋਰ ਕ੍ਰਿਕਟ ਗਰਾਊਂਡ ਬਣ ਰਿਹਾ ਹੈ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਿ ਜਿੰਨਾ ਵੀ ਸਾਜੋ ਸਮਾਨ ਆ, ਇੱਥੇ ਨੈੱਟ ਲੱਗੇ ਹੋਏ ਆ, ਉਹ ਸਾਹਮਣੇ ਤੁਹਾਨੂੰ ਦਿਖ ਰਹੇ ਹੋਣਗੇ, ਬੱਚੇ ਪ੍ਰੈਕਟਿਸ ਕਰ ਰਹੇ ਆ, ਉੱਥੇ ਲਾਈਟਾਂ ਲੱਗੀਆਂ, ਉਹ ਪਿੱਚ ਰੋਲਰ ਖੜਾ, ਆਹ ਘਾਹ ਵੱਢਣ ਵਾਲੀ ਮਸ਼ੀਨ ਖੜੀ ਆ ਤੇ ਹਰ ਕਾਰਨਰ ਦੇ ਵਿੱਚ ਬੈਠਣ ਲਈ ਪਵੀਲੀਅਨ ਬਣਾਏ ਗਏ ਆ। ਇੱਧਰ ਵੀ ਬਣਿਆ ਹੋਇਆ ਹੈ, ਤਾਂ ਇਸ ਕਾਰਨਰ ਵਿੱਚ ਵੀ ਇਹ ਪਵੀਲੀਅਨ ਬਣਿਆ ਹੋਇਆ ਹੈ ਤੇ ਆ ਇੱਧਰ ਵੀ ਇਹ ਹੋਸਟ ਪਵੀਲੀਅਨ ਬਣਿਆ ਹੋਇਆ ਹੈ।